हादसा सर पहले ऐसा ये हुआ था, हम लोग पीछे से आए थे, कार खड़े थे, जब तक ब्रेक लगाया कार में लग गया हमारा गाड़ी पीछे से। मोटरसाइकिल इधर रोड पे गिरा था, तो खींच के इधर किया तो हमारे गाड़ी का बम्पर के आगे आ गया मोटरसाइकिल, बंदा पीछे मरा हुआ था।
मरा कौन है, मोटरसाइकिल वाला, कार वाला?
ये नहीं पता हमको से कार वाला है कि मोटरसाइकिल वाले हैं, अभी तक अभी तक हमको ये पता नहीं लगा है कौन सा बंदा है ये।
एक बंदा मरा है?
एक बंदा मरा है जी।
ਹਾਂਜੀ, ਮੈਨੂੰ ਐਂ ਪਤਾ ਲੱਗਿਆ ਜੀ, ਮੈਨੂੰ ਤੜਕੇ ਕਿਸੇ ਮੈਂਬਰ ਨੇ ਦੱਸਿਆ ਜੀ, ਉਹ ਤੋਂ ਪਤਾ ਲੱਗਿਆ ਜੀ। ਉਹਨੇ ਦੱਸਿਆ ਜੀ ਆ ਕੇ ਵੀ ਐਂ ਕਰਕੇ ਵੀ ਤੇਰੇ ਭਾਈ ਦਾ ਵੀ ਆਧਾਰ ਕਾਰਡ 'ਤੇ ਨਾਂ ਲਿਖਿਆ ਸੀ ਬਲਵਿੰਦਰ ਸਿੰਘ ਕਾਲਸਾ ਤੋਂ, ਇਹਦਾ ਨਾਂ ਸੀ ਆਪਣਾ ਭਾਈ ਦਾ ਨਾਂ ਸੀਗਾ ਸੁਖਦੇਵ ਸਿੰਘ ਜੀ, ਨਾਂ ਦਾ ਕੋਈ ਨਿੱਕਾ ਜੀ ਵੀ ਕਹਿੰਦੇ ਸੀ ਘਰੇ ਜੀ ਅਸੀਂ। ਇਹਦਾ ਕਰਕੇ ਮੈਨੂੰ ਅੱਜ ਉਦੋਂ ਪਤਾ ਲੱਗ ਗਿਆ ਜੀ। ਫਿਰ ਮੈਨੂੰ ਉਹ ਉਹਨੇ ਦੱਸਿਆ ਜੀ ਐਂ ਕਰਕੇ ਵੀ ਤੇਰੇ ਭਾਈ ਡੈਥ ਹੋਈ ਵੀ ਬਿੱਲੂ ਦਾ ਮੁੰਡਾ ਜੀ ਕਾਲਸਾ ਤੋਂ, ਆਧਾਰ ਕਾਰਡ 'ਤੇ ਪਤਾ ਲੱਗ ਗਿਆ ਜੀ।
ਕਿੱਥੋਂ ਤੇ ਕਿੱਥੇ ਜਾ ਰਹੇ ਸੀ ਤੁਹਾਡਾ ਬ੍ਰਦਰ, ਕੁਝ ਪਤਾ ਲੱਗਿਆ?
ਇਹ ਜੀ ਮੈਨੂੰ ਪਤਾ ਨਹੀਂ, ਇਹ ਕੰਮ ਕਰਦੇ, ਮੈਂ ਤਾਂ ਜੀ ਇਹਨਾਂ ਨੂੰ ਅੱਡ ਵੱਡਾ ਜੀ, ਇਹੀ ਕੰਮ ਕਰਦੇ ਇੱਧਰ ਆਪਣੇ ਮੋਗੇ ਜੀ। ਮੈਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ ਵੀ ਐਂ ਕਰਕੇ ਆਹ ਗੱਲ ਪਤਾ, ਮੈਂ ਸੁੱਤਾ ਪਿਆ ਸੀ।
ਹਾਦਸਾ ਰਾਤ ਦਾ ਹੋ ਸਕਦਾ ਜਾਂ
ਇਹ ਰਾਤ ਦਾ ਜੀ ਤਿੰਨ ਵਜੇ ਦਾ ਕਹਿੰਦੇ ਆ ਜੀ।
ਤੇ ਕਿਹਦੇ ਵਿੱਚ ਵੱਜਿਆ, ਕੁਝ ਪਤਾ ਲੱਗਿਆ?
ਇਹ ਗੱਡੀ 'ਚ ਲੱਗਿਆ ਜੀ, ਕਹਿੰਦੇ ਆਪਣੀ ਛੋਟੀ ਗੱਡੀ 'ਚ, ਛੋਟੀ ਗੱਡੀ ਨਾਲ ਤੇ ਮੋਟਰਾਂ ਦਾ ਐਕਸੀਡੈਂਟ ਹੋਇਆ ਜੀ।
ਤੇ ਟਰੱਕ ਵਾਲੇ ਦਾ ਕੀ ਰੌਲਾ ਵਿੱਚ?
ਟਰੱਕ ਵਾਲਾ ਦਾ ਜੀ ਮਗਰੋਂ ਗੱਡੀ ਲੱਗੀ ਜੀ, ਇਹਦਾ ਵਿਚਾਰੇ ਦਾ ਮਗਰੋਂ ਆਹ ਚੱਕਰ ਪਿਆ ਜੀ।
ਜਿਹੜਾ ਮਰਨ ਵਾਲਾ ਉਹਦਾ ਕੀ ਨਾਮ ਕੀ ਹੈ?
ਉਹਦਾ ਨਾਮ ਜੀ ਨਿੱਕਾ ਕਹਿੰਦੇ ਆ ਜੀ, ਅਸੀਂ ਤਾਂ ਉਹਨੂੰ ਊਂ ਗੁਰਮੇਲ ਵੀ ਕਹਿੰਦੇ ਜੀ ਘਰੇ ਉਹਨੂੰ।
ਕਿਹੜੇ ਪਿੰਡ ਦਾ ਰਹਿਣ ਵਾਲਾ?
ਕਾਲਸਾਂ ਦਾ ਰਹਿਣ ਵਾਲਾ ਜੀ।
ਇਹ ਐਕਸੀਡੈਂਟ ਹੋਇਆ ਕਿੱਥੇ ਹੈ?
ਇਹ ਹੋਇਆ ਜੀ ਮੋਗਾ ਟੱਪ ਕੇ ਜੀ, ਆਹ ਕੱਲਾ ਕਲਾਂ ਚੌਂਕ ਰੋਡ ਦਾ ਰੋਡ ਦੇ ਉੱਤੇ ਹੈ ਜੀ।
ਕੱਲਾ ਪੁਲਿਸ ਥਾਣੇ
ਘਲਾ ਪੁਲ ਪੁਲ ਦੇ ਥਾਣੇ ਕੋਲ ਜੀ।
ਇੱਕ ਗੱਡੀ ਹੈ ਜੀ ਆਈ ਟਵੰਟੀ, ਉਹਦੇ 'ਚ ਤਿੰਨ ਚਾਰ ਮੁੰਡੇ ਘੁੰਮਣ ਲਈ ਜਾ ਰਹੇ ਸੀਗੇ ਅਤੇ ਇੱਕ ਮੋਟਰਸਾਈਕਲ ਵਾਲਾ ਉਹਦੇ ਵਿੱਚ ਵੱਜਿਆ। ਉੱਥੋਂ ਹਸਪਤਾਲ ਲਿਜਾਂਦੇ ਅਤੇ ਰਾਹ ਦੇ ਵਿੱਚ ਹੀ ਮੌਤ ਹੋ ਗਈ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਬੁਲਾਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਆਪਣਾ ਬਿਆਨ ਵਗੈਰਾ ਲਿਖਾਉਣਗੇ ਇੱਕ ਤੱਥਾਂ ਦੇ ਹਿਸਾਬ ਨਾਲ ਉਹਨਾਂ ਉਹ ਜਿਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਟਰੱਕ ਵਾਲੇ ਦਾ ਵੀ ਵਿੱਚ ਖੜਾ ਹੋਇਆ, ਟਰੱਕ ਵਾਲੇ ਦਾ ਕੀ ਰੌਲਾ ਜੀ? ਵਿੱਚ ਵੱਜਿਆ, ਟਰੱਕ ਵੀ ਵੱਜਿਆ ਵਿੱਚ?
ਟਰੱਕ ਵਾਲਾ ਉਹ ਪਿੱਛੋਂ ਆ ਰਿਹਾ ਸੀਗਾ ਹਨੇਰੇ ਵਿੱਚ, ਉਹ ਜਦੋਂ ਗੱਡੀ ਨਹੀਂ ਉਹਨੂੰ ਪਤਾ ਨਹੀਂ ਚੱਲਿਆ, ਪਿੱਛੋਂ ਥੋੜ੍ਹੀ ਲੱਗੀ ਆ ਗੱਡੀ ਉਹਦੀ ਆਈ ਟਵੰਟੀ ਦੇ ਨਾਲ।
ਤੇ ਮਰਨ ਵਾਲਾ ਕਿੱਥੋਂ ਦਾ ਰਹਿਣ ਵਾਲਾ ਸੀ, ਕਿੰਨੀ ਕੁ ਉਮਰ ਉਹਦੀ?
ਮਰਨ ਵਾਲਾ ਅ, ਅਵਤਾਰ ਸਿੰਘ ਸਾਨੂੰ ਬਲਵਿੰਦਰ ਸਿੰਘ ਹੈ ਜੀ, ਵਾਸੀ ਕਾਲਸੀ, ਥਾਣਾ ਰਾਏਕੋਟ, ਲੁਧਿਆਣਾ ਦਿਹਾਤੀ ਦਾ।
ਇਹ ਕਿੱਥੇ ਜਾ ਰਹੇ ਸੀ, ਕੁਝ ਪਤਾ ਲੱਗਿਆ ਘੁੰਮਣ ਵਗੈਰਾ ਜਾਂ ਮਤਲਬ ਕਿੰਨੇ ਜਾਣੇ ਸੀ ਕਾਰ 'ਚ?
ਇਹ ਘੁੰਮਣ ਵਗੈਰਾ ਤਾਂ ਹਜੇ ਤਾਂ ਪਤਾ ਨਹੀਂ, ਉਹ ਕਹਿੰਦੇ ਘੁੰਮਣ ਜਾਣਾ ਸੀ, ਇਹਦੇ ਪਲਾਨ ਵਗੈਰਾ ਬਣਾ ਰਹੇ ਸੀਗੇ ਤਿੰਨ ਚਾਰ ਜਣੇ ਮੁੰਡੇ, ਅਤੇ ਅੱਗੇ ਘਰੇ ਜਾ ਕੇ ਫਿਰ ਮੁੜ ਕੇ ਉਹ ਤੋਂ ਬਾਅਦ ਹੀ ਜਾਣਾ ਜੂਣਾ ਸੀ ਇਹਨਾਂ ਨੇ।